ਨੀਂਦ ਦੀ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ Doctor B S K Bhimsen Kaushal ji ਲੈ ਕੇ ਆਏ ਆ ਇਲੈਕਟ੍ਰੋ ਹੋਮੋਪੈਥੀ ਦੇ ਵਿੱਚ ਬਹੁਤ ਵਧੀਆ ਨੁਕਤਾ ਇਨਸੋਮਿਨ, ਜਿਹਦੀਆਂ ਵੀਹ ਵੀਹ ਬੂੰਦਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਲੈਣੀਆਂ ਵਾ ਤੇ ਨੀਂਦ ਦੀ ਸਮੱਸਿਆ ਜਿਹੜੀ ਉਹ ਤੋਂ ਤੁਹਾਨੂੰ ਛੁਟਕਾਰਾ ਮਿਲ ਜੂਗਾ। ਕਿਉਂਕਿ ਇਨਸਾਨੀ ਸਰੀਰ ਵਾਸਤੇ ਸੌਣਾ ਵੀ ਜ਼ਰੂਰੀ ਆ, ਪਰ ਕਿਸੇ ਵੀ ਕਾਰਨ ਜੇਕਰ ਤੁਹਾਨੂੰ ਨੀਂਦ ਨਹੀਂ ਆਉਂਦੀ ਤਾਂ ਤੁਹਾਡੀ ਜਿਹੜੇ ਅਗਲੇ ਦਿਨ ਦੀ ਸ਼ੁਰੂਆਤ ਆ ਉਹ ਵੀ ਬੇਕਾਰ ਹੋ ਜਾਂਦੀ ਆ ਤੇ ਤੁਹਾਡਾ ਸਾਰਾ ਸਿਸਟਮ ਹੀ ਖਰਾਬ ਹੋ ਜਾਂਦਾ। ਸੋ ਨੀਂਦ ਕਿਸੇ ਵੀ ਕਾਰਨ ਨਾ ਆਉਂਦੀ ਹੋਵੇ, ਚਾਹੇ ਉਹ ਕਿਸੇ ਨਸ਼ੇ ਦੇ ਕਾਰਨ ਹੋਵੇ, ਚਾਹੇ ਕਿਸੇ ਮਾਨਸਿਕ ਪਰੇਸ਼ਾਨੀ ਦੇ ਕਾਰਨ ਹੋਵੇ ਜਾਂ ਕੰਮਕਾਜ ਦੇ ਜ਼ਿਆਦਾ ਬੋਝ ਦੇ ਕਾਰਨ ਟੈਨਸ਼ਨ ਦੇ ਵਿੱਚ, ਡਿਪਰੈਸ਼ਨ ਦੇ ਵਿੱਚ ਨੀਂਦ ਨਾ ਆਉਂਦੀ ਹੋਵੇ, ਤਾਂ ਉਹਦੇ ਵਾਸਤੇ Doctor B S K Bhimsen Kaushal ji ਲੈ ਕੇ ਆਇਆ ਬਹੁਤ ਵਧੀਆ ਨੁਕਤਾ ਇਨਸੋਮਿਨ। ਸਿਰਫ ਇਹਦੀਆਂ ਬੂੰਦਾਂ ਲੈਣੀਆਂ ਆਪਾਂ ਵੀਹ ਵੀਹ ਬੂੰਦਾਂ ਸਵੇਰੇ, ਦੁਪਹਿਰੇ, ਸ਼ਾਮ, ਤੇ ਤੁਹਾਨੂੰ ਜਿਹੜੀ ਨੀਂਦ ਦੀ ਸਮੱਸਿਆ ਵਾ ਉਹ ਤੋਂ ਛੁਟਕਾਰਾ ਮਿਲ ਜੂਗਾ। ਤੇ ਜਿਹੜੇ ਵੀ ਵੀਰ ਭੈਣ ਭਰਾ ਆਪਣੇ ਤੋਂ ਕੋਰੀਅਰ ਰਾਹੀਂ ਇਹ ਡਰੋਪਸ ਆ ਜਿਹੜੇ ਇਲੈਕਟ੍ਰੋ ਹੋਮੋਪੈਥੀ ਦੇ ਮੰਗਾਉਣੇ ਚਾਹੁੰਦੇ ਆ, ਤਾਂ ਜ਼ਰੂਰ ਦਿੱਤੇ ਗਏ ਨੰਬਰ ਤੇ ਸੰਪਰਕ ਕਰਿਓ ਤੇ ਇਹ ਡਰੋਪਸ ਆ ਜਿਹੜੇ ਬੂੰਦਾਂ ਆ, ਸ਼ੀਸ਼ੀ ਤੁਹਾਡੇ ਘਰੇ ਪਹੁੰਚਦੀ ਹੋ ਜੂਗੀ। ਬਹੁਤ ਵਧੀਆ ਨਤੀਜੇ, ਰਿਜ਼ਲਟ ਆ ਰਹੇ ਆ ਬਿਨਾਂ ਕਿਸੇ ਸਾਈਡ ਇਫੈਕਟ ਦੇ, ਕਿਸੇ ਵੀ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂਗਾ ਤੇ ਤੁਸੀਂ ਬਿਲਕੁਲ ਸੇਫ ਹੋ, ਕੋਈ ਵੀ ਇਸ ਦੇ ਨਾਲ ਨੁਕਸਾਨ ਹੋਣ ਦੀ ਕੋਈ ਗੱਲ ਨਹੀਂ ਹੈਗੀ। ਤੇ ਸਿਰਫ ਇਹਦੀਆਂ ਬੂੰਦਾਂ ਪਾਣੀ ਦੇ ਵਿੱਚ ਪਾ ਕੇ ਵੀਹ ਵੀਹ ਬੂੰਦਾਂ ਸਵੇਰੇ, ਦੁਪਹਿਰੇ, ਸ਼ਾਮ ਤਿੰਨ ਟਾਈਮ ਤੁਸੀਂ ਸੇਵਨ ਕਰਨੀ ਹੈ ਜੇ ਤੁਹਾਨੂੰ ਨੀਂਦ ਦੀ ਜ਼ਿਆਦਾ ਸਮੱਸਿਆ ਵਾ। ਤੇ ਹੌਲੀ ਹੌਲੀ ਆਪਾਂ ਇਹਦੀ ਡੋਜ਼ ਘਟਾ ਦੇਣੀ ਆ ਤੇ ਇੱਕ ਨਾਰਮਲ ਜ਼ਿੰਦਗੀ ਦੀ ਸ਼ੁਰੂਆਤ ਤੁਸੀਂ ਕਰ ਸਕਦੇ ਹੋ ਬਹੁਤ ਛੇਤੀ। ਤੇ ਜਿਨ੍ਹਾਂ ਨੂੰ ਵੀ ਨੀਂਦ ਦੀ ਸਮੱਸਿਆ ਹੈਗੀ ਆ ਉਹ ਜ਼ਰੂਰ ਇਸ ਨੂੰ ਵਰਤੋ। ਜੇ ਕੋਈ ਆ ਕੇ ਵੀ ਲਿਜਾਣੀ ਚਾਹੁੰਦਾ ਇੱਥੇ ਆਪਣੇ ਸਟੋਰ ਦੇ ਉੱਤੇ, ਤਾਂ ਪਿੰਡ hathur, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਤੋਂ ਵੀ ਆ ਕੇ ਤੁਸੀਂ ਇਹ ਜਿਹੜੀ ਇਨਸੂਮਿਨ ਆ ਡਰੋਪਸ ਲਿਜਾ ਸਕਦੇ ਹੋ। ਇਲੈਕਟ੍ਰੋ ਹੋਮੋਪੈਥੀ ਦੇ ਨੁਕਤਿਆਂ ਨਾਲ ਤਿਆਰ ਆ ਇਹ, ਤੇ ਇੱਥੇ ਵੀ ਤੁਸੀਂ ਆ ਕੇ ਇਹ ਜਿਹੜੀ ਡਰੋਪਸ ਆ ਲੈ ਸਕਦੇ ਹੋ। ਤੇ ਕੋਰੀਅਰ ਰਾਹੀਂ ਮੰਗਵਾਉਣ ਵਾਸਤੇ ਦਿੱਤੇ ਗਏ ਨੰਬਰ ਤੇ ਤੁਸੀਂ ਜ਼ਰੂਰ ਸੰਪਰਕ ਕਰਿਓ। ਧੰਨਵਾਦ ਜੀ।